ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਅੱਜ ਦੇ ਨਵੀਂ ਤੇ ਪਿਆਰੀ ਜਿਹੀ ਸਟੋਰੀ ਦੇ ਨਾਲ। ਮੈਂ ਤੁਹਾਡੀ Gurpinder Pinder ਤੇਰਾਂ ਤੇਰਾਂ ਅਰਦਾਸ ਕਰਦੀ ਹਾਂ ਤੁਸੀਂ ਆਪਣੇ ਘਰ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਾਂਜੀ ਦੋਸਤੋ, ਅੱਜ ਆਪਾਂ ਬਹੁਤ ਹੀ ਸੋਹਣੀ ਜਿਹੀ ਪਿਆਰੀ ਜਿਹੀ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਚਤੁਰ ਰਾਜਕੁਮਾਰੀ। ਕਿਸੇ ਦੇਸ਼ ਦਾ ਰਾਜਾ ਰਾਜ ਕਰਦਾ ਸੀ। ਉਸ ਦੇ ਘਰੇ ਕੋਈ ਵੀ ਔਲਾਦ ਨਹੀਂ ਸੀ। ਬੜੀਆਂ ਮੰਨਤਾਂ ਮੰਗਣ ਤੋਂ ਬਾਅਦ ਉਸ ਦੇ ਘਰੇ ਇੱਕ ਬੇਟੀ ਨੇ ਜਨਮ ਲਿਆ। ਸੁੰਦਰ ਕੰਨਿਆ ਨੇ ਜਨਮ ਲਿਆ, ਜਿਸ ਦਾ ਨਾਮ ਰੱਖਿਆ ਗਿਆ ਸੁੰਦਰ ਰਾਜਕੁਮਾਰੀ। ਸੁੰਦਰ ਰਾਜਕੁਮਾਰੀ ਦੇ ਚਰਚੇ, ਜਿਹੜੇ ਸੁੰਦਰਤਾ ਦੇ ਚਰਚੇ ਬਹੁਤ ਦੂਰ ਦੂਰ ਤੱਕ ਸੀ। ਤਾਂ ਰਾਜਕੁਮਾਰੀ ਨੀਲਮ ਜਿਵੇਂ ਹੀ ਜਵਾਨ ਹੋਈ ਤਾਂ ਰਾਜੇ ਨੇ ਉਸ ਦਾ ਵਿਆਹ ਕਰਨਾ ਚਾਹਿਆ, ਪਰ ਰਾਜਕੁਮਾਰੀ ਜਿਹੜੀ ਨੀਲਮ ਸੀ ਉਹ ਚਾਹੁੰਦੀ ਸੀ ਮੇਰਾ ਜਿਹੜਾ ਵਰ ਹੈ ਮੇਰੇ ਤੋਂ ਵੀ ਜ਼ਿਆਦਾ ਚਤੁਰ ਤੇ ਸਿਆਣਾ ਹੋਵੇ, ਭਾਵੇਂ ਉਹ ਗਰੀਬ ਹੀ ਕਿਉਂ ਨਾ ਹੋਵੇ। ਉਸਨੇ ਮੁਨਿਆਦੀ ਕਰਵਾ ਦਿੱਤੀ ਤੇ ਉਸਨੇ ਇੱਕ ਹੋਰ ਸ਼ਰਤ ਰੱਖੀ ਕਿ ਸਾਰੇ ਨੌਜਵਾਨਾਂ ਦੀ ਪ੍ਰੀਖਿਆ ਉਹ ਖੁਦ ਲਵੇਗੀ। ਉਸਨੇ ਜਿਵੇਂ ਤਿਵੇਂ ਕਰਕੇ ਆਪਣੇ ਪਾਪਾ ਨੂੰ ਮਨਾ ਲਿਆ। ਤਾਂ ਸਾਰੇ ਹੀ ਦੂਰੋਂ ਨੇੜਿਓਂ ਨੌਜਵਾਨ ਜਿਹੜੇ ਸੀ, ਬੁੱਧੀਮਾਨ ਲਾ ਲਓ ਜਾਂ ਸ਼ਕਤੀ ਸ਼ਕਤੀਸ਼ਾਲੀ ਲਾ ਲਓ ਜਾਂ ਸੂਝਵਾਨ ਲਾ ਲਓ, ਉਹਦੀ ਪ੍ਰੀਖਿਆ ਲਈ ਆ ਗਏ। ਪਰ ਅਫਸੋਸ ਦੀ ਗੱਲ, ਕੋਈ ਵੀ ਉਹਦੀ ਪ੍ਰੀਖਿਆ ਤੇ ਖਰਾ ਨਾ ਉਤਰ ਸਕਿਆ। ਉਹਦੀ ਪ੍ਰੀਖਿਆ ਜਿਹੜੀ ਸ਼ਰਤ ਸੀ ਉਹ ਵੀ ਬੜੀ ਅਜੀਬ ਸੀ। ਉਸਨੇ ਇੱਕ ਚਬੂਤਰੇ ਤੇ ਕੁਰਸੀ ਰੱਖ ਦਿੱਤੀ ਤਾਂ ਬਿਨਾਂ ਸਹਾਰੇ ਤੋਂ, ਬਿਨਾਂ ਕਿਸੇ ਗੱਲ ਤੋਂ ਉਸ ਨੂੰ ਚਬੂਤਰੇ ਤੋਂ ਰਾਜਕੁਮਾਰੀ ਨੂੰ ਨੀਚੇ ਲਾਹੁਣਾ ਸੀ। ਬਹੁਤ ਦਿਨ ਬੀਤਦੇ ਗਏ, ਸਾਰੇ ਹੀ ਪ੍ਰੀਖਿਆ ਤੋਂ ਜਿਹੜੇ ਆ ਵਾਂਝੇ ਗਏ। ਤਾਂ ਬਹੁਤ ਹੀ ਜਿਹੜਾ ਟਾਈਮ ਲੱਗਾ, ਕੋਈ ਵੀ ਜਿਹੜਾ ਨੌਜਵਾਨ ਸੀ ਇਸ ਪ੍ਰੀਖਿਆ 'ਚ ਕਾਬਲ ਸਫਲ ਨਾ ਹੋ ਸਕਿਆ, ਨਿਰਾਸ਼ਾ ਹੀ ਮਿਲੀ ਸਾਰਿਆਂ ਨੂੰ। ਤਾਂ ਰਾਜਾ ਤੇ ਰਾਣੀ ਬੜੀ ਚਿੰਤਾ ਕਰਨ ਲੱਗੇ, ਕਹਿਣ ਲੱਗੇ ਐਵੇਂ ਤਾਂ ਰਾਜਕੁਮਾਰੀ ਆਪਣੀ ਜਿਹੜੀ ਆ ਵਿਆਹੀ ਹੀ ਨਹੀਂ ਜਾਣੀ। ਤਾਂ ਬਹੁਤ ਹੀ ਜ਼ਿਆਦਾ ਟੈਨਸ਼ਨ ਲੈਣ ਲੱਗੇ ਜਾਂ ਫਿਕਰ ਕਰਨ ਲੱਗੇ। ਇੱਕ ਦਿਨ ਕੀ ਹੋਇਆ, ਚਾਰਵਾਇਆ ਉੱਥੋਂ ਗੁਜ਼ਰ ਰਿਹਾ ਸੀ। ਚਾਰਵਾਏ ਨੇ ਚੁਬਾਰੇ ਦੇ ਅੱਗੇ ਹੀ ਰੁੱਖ ਅੱਗੇ ਬੱਕਰੀ ਤੇ ਕੁੱਤਾ ਜਿਹੜੇ ਆ ਬੰਨ੍ਹ ਦਿੱਤੇ ਤੇ ਉਸਨੇ ਇੱਕ ਥੈਲੇ ਦੇ ਵਿੱਚੋਂ ਘਾਹ ਤੇ ਮਾਸ ਕੱਢਿਆ। ਉਸਨੇ ਜਿਹੜਾ ਮਾਸ ਸੀ ਉਹ ਬੱਕਰੀ ਦੇ ਅੱਗੇ ਰੱਖ ਦਿੱਤਾ, ਘਾਹ ਕੁੱਤੇ ਦੇ ਅੱਗੇ ਰੱਖ ਦਿੱਤਾ ਤੇ ਆਪ ਵੀ ਕੁਝ ਖਾਣ ਲੱਗਾ। ਚੁਬਾਰੇ ਤੇ ਬੈਠੀ ਹੋਈ ਚੁਬਾਰੇ ਤੇ ਬੈਠੀ ਹੋਈ ਰਾਜਕੁਮਾਰੀ ਸਭ ਕੁਝ ਵੇਖ ਰਹੀ ਸੀ।
ਤੇ ਉਹ ਉਸ ਦੀ ਮੂਰਖਤਾ ਤੇ ਹੱਸ ਵੀ ਰਹੀ ਸੀ। ਤੇ ਫਿਰ ਉਸਨੇ ਚੁਬਾਰੇ ਤੋਂ ਬੈਠੀ ਹੋਈ ਨੇ ਹੀ ਆਵਾਜ਼ ਦਿੱਤੀ, "ਓ ਚਾਰਵਾਹੇ, ਤੈਨੂੰ ਪਤਾ ਨਹੀਂ ਬੱਕਰੀ ਘਾਹ ਬੱਕਰੀ ਮਾਸ ਨਹੀਂ ਖਾਂਦੀ ਤੇ ਕੁੱਤਾ ਘਾਹ ਨਹੀਂ ਖਾਂਦਾ। ਤੂੰ ਬੱਕਰੀ ਅੱਗੇ ਘਾਹ ਰੱਖ ਤੇ ਕੁੱਤੇ ਅੱਗੇ ਮਾਸ ਰੱਖ।" ਪਰ ਅਫਸੋਸ, ਚਾਰਵਾਹੇ ਨੇ ਇਹ ਗੱਲ ਅਣਸੁਣੀ ਕਰ ਦਿੱਤੀ, ਸ਼ਾਇਦ ਉਸਨੂੰ ਪਤਾ ਹੀ ਨਾ ਲੱਗਾ। ਤਾਂ ਫਿਰ ਉਹ ਉੱਚੀ ਹੋ ਕੇ ਚੀਕ ਕੇ ਬੋਲੀ, "ਓ ਮੂਰਖ, ਓਏ ਮੂਰਖ, ਤੈਨੂੰ ਸੁਣਦਾ ਨਹੀਂ? ਬੱਕਰੀ ਦੇ ਅੱਗੇ ਘਾਹ ਰੱਖ, ਕੁੱਤੇ ਦੇ ਅੱਗੇ ਮਾਸ ਰੱਖ।" ਪਰ ਉਸਨੇ ਫਿਰ ਵੀ ਅਨ ਗੱਲ ਅਣਸੁਣੀ ਕਰ ਦਿੱਤੀ। ਤੇ ਫਿਰ ਉਹ ਉੱਚੀ ਉੱਚੀ ਚੀਕਣ ਲੱਗੀ ਚੁਬਾਰੇ ਤੇ ਬੈਠੀ ਹੋਈ, "ਓ ਮੂਰਖ, ਓ ਮੂਰਖ, ਤੂੰ ਬੋਲਾ ਏ, ਤੈਨੂੰ ਸੁਣਦਾ ਨਹੀਂ? ਤੂੰ ਬੋਲਾ ਏ, ਤੈਨੂੰ ਸੁਣਦਾ ਨਹੀਂ?" ਪਰ ਚਾਰਵਾਹੇ ਨੇ ਇਹ ਵੀ ਗੱਲ ਜਿਹੜੀ ਏ ਅਣਸੁਣੀ ਕਰ ਦਿੱਤੀ। ਆਪਣੀ ਬੇਇੱਜ਼ਤੀ ਦੇਖਦੀ ਹੋਈ ਰਾਜਕੁਮਾਰੀ ਨੂੰ ਚੁਬਾਰੇ ਤੇ ਬੈਠੀ ਹੋਈ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਇਆ। ਇੰਨਾ ਜ਼ਿਆਦਾ ਗੁੱਸਾ ਆਇਆ ਤੇ ਉਹ ਗੁੱਸੇ ਦੇ ਵਿੱਚ ਨੀਚੇ ਆ ਕੇ ਬੋਲਣ ਲੱਗਿਆ, "ਓ ਮੂਰਖ, ਤੈਨੂੰ ਪਤਾ ਨਹੀਂ ਲੱਗਦਾ? ਬੱਕਰੀ ਦੇ ਅੱਗੇ ਘਾਹ ਰੱਖ, ਮਾਸ ਕੁੱਤੇ ਅੱਗੇ ਰੱਖ। ਤੈਨੂੰ ਪਤਾ ਨਹੀਂ ਬੱਕਰੀ ਕਦੀ ਮਾਸ ਨਹੀਂ ਖਾਂਦੀ ਤੇ ਕੁੱਤੇ ਨੇ ਕਦੀ ਘਾਹ ਨਹੀਂ ਖਾਧਾ?" ਪਰ ਚਾਰਵਾਹਾ ਮੁਸਕਰਾਉਂਦਾ ਹੋਇਆ ਕਹਿੰਦਾ, "ਹਾਂਜੀ, ਜਰੀ ਜ਼ਰੂਰ ਰਾਜਕੁਮਾਰੀ, ਜ਼ਰੂਰ ਰਾਜਕੁਮਾਰੀ।" ਪਰ ਉਸ ਦੀ ਇਸ ਮੁਸਕਰਾਹਟ ਦਾ ਰਾਜਕੁਮਾਰੀ ਨੂੰ ਪਤਾ ਨਾ ਲੱਗਾ, ਪਰ ਕੋਲ ਖੜੇ ਰਾਜਾ ਤੇ ਰਾਣੀ ਨੂੰ ਉਸ ਦੀ ਸਮਝ ਆ ਗਈ। ਜਦੋਂ ਤੱਕ ਉਸ ਨੂੰ ਇਸ ਮੁਸਕਰਾਹਟ ਦੀ ਸਮਝ ਆਉਂਦੀ ਤਾਂ ਉਹ ਸ਼ਰਮਾ ਗਈ ਤੇ ਕਹਿਣ ਲੱਗੀ, ਸ਼ਰਮਾ ਗਈ ਤੇ ਉਸ ਨੂੰ ਪਤਾ ਲੱਗ ਗਿਆ ਵੀ ਚਾਰਵਾਹੇ ਨੇ ਬਿਨਾਂ ਮੈਨੂੰ ਸਹਾਰੇ ਦਿੱਤਿਆਂ ਮੈਨੂੰ ਚੁਬਾਰੇ ਤੋਂ ਨੀਚੇ ਲਾਹ ਦਿੱਤਾ ਹੈ। ਤੇ ਉਹ ਸ਼ਰਮਾਉਣ ਲੱਗੀ। ਸ਼ਰਮਾਉਂਦੀ ਹੋਈ ਨੇ ਉਸਨੇ ਚਾਰਵਾਹੇ ਦੀ ਗਲ ਦੇ ਵਿੱਚ ਵਰਮਾਲਾ ਪਾ ਦਿੱਤੀ ਤੇ ਉਸ ਨੂੰ ਆਪਣਾ ਜੀਵਨ ਸਾਥੀ ਬਣਾ ਲਿਆ। ਤੇ ਰਾਜਾ ਤੇ ਰਾਣੀ ਵੀ ਇਸ ਤੋਂ ਬਹੁਤ ਹੀ ਜ਼ਿਆਦਾ ਖੁਸ਼ ਹੋਏ ਕਿ ਸਾਡੀ ਬੇਟੀ ਦੀ ਸ਼ਰਤ ਦੇ ਮੁਤਾਬਕ ਉਸ ਨੂੰ ਵਰ ਮਿਲ ਗਿਆ ਹੈ। ਤੇ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹੋ ਹੀ ਸਿੱਖਿਆ ਮਿਲਦੀ ਹੈ ਵੀ ਆਪਾਂ ਨੂੰ ਦਿਮਾਗ ਦੇ ਨਾਲ ਚਤੁਰ ਹੋਣਾ ਵੀ ਬਹੁਤ ਜ਼ਰੂਰੀ। ਜੇ ਆਪਾਂ ਚਤੁਰ ਹਾਂ ਤਾਂ ਆਉਣ ਵਾਲੀਆਂ ਗਤੀਵਿਧੀਆਂ ਜਾਂ ਦੁਰਘਟਨਾਵਾਂ ਜਾਂ ਆਪਣੇ ਠੱਗੀ ਠੋਰੀ ਤੋਂ ਆਪਾਂ ਬਚ ਸਕਦੇ ਹਾਂ। ਇਸ ਕਰਕੇ ਪੜ੍ਹਾਈ ਤੇ ਲਿਖਾਈ ਦੇ ਨਾਲ ਦੇ ਨਾਲ ਆਪਾਂ ਨੂੰ ਚਤੁਰ ਹੋਣਾ ਵੀ ਬਹੁਤ ਜ਼ਰੂਰੀ ਹੈ। ਜਿਵੇਂ ਰਾਜਕੁਮਾਰੀ ਚਾਹੁੰਦੀ ਸੀ ਵੀ ਮੇਰਾ ਜਿਹੜਾ ਹੈ ਰਾਜਕੁਮਾਰ ਮੇਰੇ ਤੋਂ ਵੀ ਵੱਧ ਚਤੁਰ ਤੇ ਭਾਗਸ਼ਾਲੀ ਹੋਵੇ, ਉਹਨੇ ਬੜੇ ਹੀ ਨੌਜਵਾਨਾਂ ਦੀ ਪ੍ਰੀਖਿਆ ਲਈ। ਪ੍ਰੀਖਿਆ ਦੇ ਵਿੱਚ ਇੱਕ ਚਾਰਵਾਹੇ ਨੇ ਜਿਹੜਾ ਇਹ ਪ੍ਰੀਖਿਆ ਜਿੱਤੀ, ਬਿਨਾਂ ਸਹਾਰੇ ਤੋਂ ਉਸਨੂੰ ਚਬੂਤਰੇ ਤੋਂ ਨੀਚੇ ਲਾਹ ਦਿੱਤਾ। ਤਾਂ ਰਾਜਾ ਰਾਣੀ ਵੀ ਬਹੁਤ ਖੁਸ਼ ਹੋਏ ਤੇ ਰਾਜਕੁਮਾਰੀ ਨੀਲਮ ਵੀ ਬੜੀ ਖੁਸ਼ ਹੋਈ, ਜਿਸ ਨੂੰ ਮਨਪਸੰਦ ਦਾ ਜਿਹੜਾ ਹੈ ਜੀਵਨ ਸਾਥੀ ਮਿਲ ਗਿਆ। ਉਹਦੀ ਸ਼ਰਤ ਵੀ ਜਿਹੜੀ ਕਿਸੇ ਨੇ ਪੂਰੀ ਕਰ ਦਿੱਤੀ ਚਾਰਵਾਹੇ ਨੇ। ਤੇ ਦੋਸਤੋ, ਜੇ ਇਸ ਮੇਰੀ ਕਹਾਣੀ ਤੁਹਾਨੂੰ ਵਧੀਆ ਹੋਵੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਜੁਆਇਨ ਕਰਨਾ। ਹਾਂਜੀ ਦੋਸਤੋ, ਨਵੇਂ ਸਾਲ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਇਹ ਸਾਲ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਹਰੇਕ ਦੀਆਂ ਅਰਦਾਸਾਂ ਮਨੋਕਾਮਨਾ ਪੂਰੀਆਂ ਹੋਣ, ਹਰੇਕ ਦੇ ਕੰਮਾਂ ਕਾਰਾਂ 'ਚ ਵਾਧਾ ਹੋਵੇ। ਹਾਂਜੀ ਦੋਸਤੋ, ਮੈਂ ਇਹ ਗੱਲ ਇੱਕ ਹੋਰ ਕਹਿਣੀ ਚਾਹਾਂਗੀ, ਅੱਜ ਮੇਰੇ ਬੇਟੇ ਦਾ ਜਨਮ ਦਿਨ ਹੈ ਤੇ ਸਾਰੇ ਕਮੈਂਟਾਂ ਦੇ ਵਿੱਚ ਜ਼ਰੂਰ ਦਵਾਵਾਂ ਦੁਆਵਾਂ ਦਿਓ ਕਿ ਉਹਦਾ ਜਿਹੜਾ ਜੀਵਨ ਬਹੁਤ ਖੁਸ਼ੀਆਂ ਭਰਿਆ ਹੋਵੇ, ਤਰੱਕੀ ਭਰਿਆ ਹੋਵੇ ਤੇ ਉਹਦੀ ਪੜ੍ਹਾਈ ਲਿਖਾਈ ਦੇ ਵਿੱਚ ਵਾਧਾ ਕਰੇ। ਤੇ ਹਾਂਜੀ ਦੋਸਤੋ, ਕੱਲ ਮਿਲਦੇ ਹਾਂ ਨਵੀਂ ਤੇ ਪਿਆਰੀ ਜਿਹੀ ਸਟੋਰੀ ਦੇ ਨਾਲ। ਤਦ ਤੱਕ ਦੀ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਕੱਲ। ਬਾਏ ਬਾਏ ਜੀ ਸਾਰਿਆਂ ਨੂੰ, ਧੰਨਵਾਦ।